ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਲਗਾਤਾਰ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਆ, ਜਿਹਦੇ ਵਿੱਚ ਧਾਰਮਿਕ ਅਸਥਾਨਾਂ ਦੇ ਦਰਸ਼ਨ, ਬਹੁਤ ਸਾਰੀਆਂ ਨਿਊਜ਼ ਅਪਡੇਟ, ਜਿਹਦੇ 'ਚ ਬਹੁਤ ਸਾਰੇ ਮਸਲਿਆਂ ਦੇ ਉੱਤੇ ਜਿਹੜੀ ਅਸੀਂ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਕਰਦੇ ਰਹਿੰਦੇ ਆ। ਦੋਸਤੋ, ਪਿਛਲੇ ਦਿਨਾਂ ਤੋਂ ਬਹੁਤ ਜ਼ਿਆਦਾ ਜਿਹੜਾ ਹੀ ਹੈ ਉਹ ਪਹਿਲਗਾਮ ਨੂੰ ਲੈ ਕੇ ਚਰਚਾ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਜਿਹੜਾ ਆ ਇਸ ਚੀਜ਼ ਨੂੰ ਲੈ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਆ ਵੱਖ-ਵੱਖ ਨਜ਼ਰੀਏ ਦੇ ਨਾਲ, ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਆ ਉਹ ਦੇਖਿਆ ਜਾ ਰਿਹਾ ਆ। ਉਸੇ ਚੀਜ਼ ਨੂੰ ਲੈ ਕੇ ਅਸੀਂ ਅੱਜ ਡਿਸਕਸ ਕਰਨ ਵਾਲੇ ਆ। ਮੇਰੇ ਨਾਲ ਇਸ ਟਾਈਮ ਸਾਡੇ ਮਾਨਯੋਗ ਐਡਵੋਕੇਟ ਧੀਰਜ ਸ਼ਰਮਾ ਜੀ ਮੌਜੂਦ ਨੇ, ਜੋ ਕਿ ਨਾਲ ਦੀ ਨਾਲ ਬਹੁਤ ਹੀ ਵਧੀਆ ਸਮਾਜ ਸੇਵਕ ਵੀ ਨੇ ਤੇ ਸਮਾਜ ਦੀ ਸੇਵਾ ਵੀ ਕਰਦੇ ਨੇ ਤੇ ਨਾਲ ਦੀ ਨਾਲ ਬਹੁਤ ਵਧੀਆ ਐਡਵੋਕੇਟ ਵੀ ਨੇ, ਗੁਰਦਾਸਪੁਰ ਦੇ ਵਿੱਚ ਜਾਣੇ ਮਾਣੇ ਚਿਹਰੇ ਨੇ। ਅੱਜ ਇਹਨਾਂ ਦੇ ਨਾਲ ਜਿਹੜਾ ਆ ਇਸੇ ਮਸਲੇ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਾਹੌਲ ਜਿਹੜੇ ਨੇ ਦਿਨ ਬਾਅਦ ਦਿਨ ਜਿਹੜੇ ਆ ਉਹ ਵਿਗੜਦੇ ਜਾ ਰਹੇ ਨੇ ਤੇ ਬਹੁਤ ਜ਼ਿਆਦਾ ਮਾਹੌਲ ਜਿਹੜਾ ਵਿਗੜਦਾ ਪਿਆ ਆ, ਉਹਦੇ ਤੇ ਜਿਹੜਾ ਆ ਇੱਕ ਐਡਵੋਕੇਟ ਦੀ ਨਜ਼ਰ ਦੇ ਨਾਲ ਕੀ ਗੱਲਬਾਤ ਆ, ਕਿਸ ਤਰ੍ਹਾਂ ਦਾ ਮਾਹੌਲ ਨੂੰ ਉਹ ਦੇਖਦੇ ਆ, ਸਮਾਜ ਸੇਵੀ ਹੋਣ ਦੇ ਨਾਤੇ ਉਹ ਇਸ ਮਾਹੌਲ ਨੂੰ ਸਾਰਿਆਂ ਨੂੰ ਕਿਵੇਂ ਦੇਖਦੇ ਆ। ਮੇਰੇ ਨਾਲ ਨੇ ਸਾਡੇ ਭਾਈ ਸਾਹਿਬ ਧੀਰਜ ਸ਼ਰਮਾ ਜੀ। ਸਰ, ਤੁਹਾਡਾ ਸਵਾਗਤ ਹੈ DPC Punjabi ਤੇ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਰ, ਮਾਹੌਲ ਵਿਗੜਦਾ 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 ਪਿਆ ਆ। ਪਹਿਲਗਾਮ ਦੀ ਘਟਨਾ ਬਾਰੇ ਤੁਸੀਂ ਸੁਣਿਆ ਕਿ ਬਹੁਤ ਜ਼ਿਆਦਾ ਜਿਹੜਾ ਆ ਉਸ ਚੀਜ਼ ਨੂੰ ਲੈ ਕੇ ਜਿਹੜਾ ਆ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਅਲੱਗ ਹੀ ਤਰ੍ਹਾਂ ਦੀ ਜਿਹੜੀ ਚਰਚਾ ਹੋ ਗਈ, ਕਿਉਂਕਿ ਸੈਲਾਨੀਆਂ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਕੰਮ ਹੋਇਆ ਪਹਿਲੀ ਵਾਰੀ ਹੋਇਆ।
ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਜ਼ਿਆਦਾਤਰ ਮਸਲਾ ਜਿਹੜਾ ਆ ਉਹ ਹਿੰਦੂ ਤੇ ਜਿਹੜਾ ਮੁਸਲਮ ਨੂੰ ਲੈ ਕੇ ਜਿਹੜਾ ਇੱਕ ਟਾਰਗੇਟ ਕੀਤਾ ਜਾ ਰਿਹਾ ਹੈ ਕਮਿਊਨਿਟੀ ਆ ਦੋਨਾਂ ਨੂੰ, ਤੇ ਮਤਲਬ ਤੁਸੀਂ ਬਾਕੀ ਸਮਝਦੇ ਪਏ ਹੋ ਵੀ ਇੱਕ ਮੁਸਲਮਾਨਾਂ ਵੱਲੋਂ ਜਿਹੜਾ ਆ ਹਿੰਦੂਆਂ ਦੇ ਉੱਤੇ ਅਟੈਕ ਕੀਤਾ ਗਿਆ ਆ ਧਰਮ ਪੁੱਛ ਕੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹਾਂਗਾ, ਜਿਹੜੀ ਪਹਿਲਗਾਮ 'ਚ ਜਿਹੜੀ ਹਰਕਤ ਹੋਈ ਹੈ, ਬਹੁਤ ਹੀ ਘਟੀਆ ਕਾਨੂੰਨੀ ਹਰਕਤ ਹੈ। ਮੇਰੇ ਕੋਲ ਵਰਡਸ ਨਹੀਂ ਹੈਗੇ ਮੈਂ ਉਸ ਵਰਡਸ ਨੂੰ ਕਿੱਦਾਂ ਡਿਫਾਈਨ ਕਰ ਪਾਵਾਂ, ਪਰ ਇੱਕ ਜਿਹੜੇ ਕਾਇਰ ਉਗਰਵਾਦੀਆਂ ਨੇ ਨਿਹੱਥੇ ਹਿੰਦੂਆਂ 'ਚ ਹਮਲਾ ਕੀਤਾ, ਉਹ ਇੱਕ ਬਹੁਤ ਹੀ ਸ਼ਰਮਨਾਕ ਕਾਰ ਕਾਇਰਤਾਪੂਰਵਕ ਉਹਨਾਂ ਨੇ ਹਰਕਤ ਨੂੰ ਅੰਜਾਮ ਦਿੱਤਾ ਹੈ।
ਹੂੰ
ਜੇ ਉਗਰਵਾਦੀ ਨਹੀਂ ਆਪਣੇ ਦਮ ਰੱਖਦੇ ਤਾਂ ਭਾਰਤੀ ਸੈਨਿਕ ਨਾਲ ਜਾ ਕੇ ਲੜਦੇ।
ਹੂੰ ਹੂੰ ਬਿਲਕੁਲ।
ਭਾਰਤੀ ਸੈਨਿਕਾਂ ਨਾਲ ਨਹੀਂ ਲੜ ਸਕਦੇ। ਜਿਹੜੇ ਉੱਤੇ ਅਠਾਈ ਬੰਦੇ ਉਹਨਾਂ ਨੇ ਮਾਰੇ ਆ ਨਿਹੱਥੇ, ਉਹਨਾਂ ਨੂੰ ਚੈਲੰਜ ਕਰਕੇ ਕਹਿੰਦੇ ਜੀ ਆਪਾਂ ਵੈਪਨ ਚ ਆਏ, ਤੁਹਾਨੂੰ ਮਾਰਨ ਲੱਗੇ ਤੇ ਤੁਸੀਂ ਵੀ ਰੈਡੀ ਹੋ ਜਾਓ।
ਬਿਲਕੁਲ।
ਉਹਨਾਂ ਜਾ ਕੇ ਪੁੱਛਿਆ ਲੋਕਾਂ ਨੂੰ, ਜੀ ਤੁਹਾਡਾ ਧਰਮ ਕੀ ਹੈ?
ਹੂੰ
ਲੋਕਾਂ ਨੇ ਬੜੇ ਗਰਵ ਨਾਲ ਕਿਹਾ ਜੀ ਮੈਂ ਹਿੰਦੂ ਹਾਂ।
ਬਿਲਕੁਲ ਜੀ।
ਠੀਕ ਹੈ ਜੀ, ਹਿੰਦੂ ਕਹਿੰਦੇ ਉਹਨਾਂ ਨੇ ਗੋਲੀ ਮਾਰਤੀ, ਬੰਦਾ ਮਾਰਤਾ।
ਹੂੰ
ਕੋਈ ਉੱਥੇ ਹਨੀਮੂਨ ਵਾਸਤੇ ਗਿਆ ਦਾ ਕਪਲ, ਕੋਈ ਵਿਦੇਸ਼ ਉੱਥੇ ਘੁੰਮਣ ਵਾਸਤੇ ਆਇਆ, ਕੋਈ ਆਪਣੀ ਫੈਮਿਲੀ ਨਾਲ ਛੋਟੇ ਛੋਟੇ ਬੱਚਿਆਂ ਨਾਲ ਆਇਆ। ਜਿਹੜਾ ਬੰਦਾ ਘੁੰਮਣ ਵਾਸਤੇ ਹੀ ਗਿਆ ਵਾ, ਕੋਈ ਵੈਪਨ ਲੈ ਕੇ ਥੋੜੀ ਗਿਆ ਵਾ। ਜਦੋਂ ਉਹਨਾਂ ਨਿਹੱਥਿਆਂ ਨੂੰ ਮਾਰਿਆ ਤੇ ਇੱਕ ਇੰਟਰਵਿਊ ਚ ਮੈਂ ਸੁਣਿਆ ਕੋਈ ਕਹਿੰਦਾ ਵੀ ਜਦੋਂ ਆਣ ਕੇ ਸਾਨੂੰ ਉਹਨਾਂ ਪੁੱਛਿਆ ਧਰਮ ਕੀ ਹੈ, ਤਾਂ ਅੱਗੇ ਲੇਡੀ ਨੇ ਕਿਹਾ ਭਈਆ ਹਮ ਹਿੰਦੂ ਹੈ। ਉਹਨਾਂ ਨੂੰ ਲੱਗਿਆ ਕੋਈ ਸਾਡੇ ਨਾਲ ਕੋਈ ਮਜ਼ਾਕ ਕਰ ਰਿਹਾ ਜਾਂ ਕੋਈ ਸਾਡੇ ਨਾਲ ਵੈਸੇ ਟਰੋਲ ਕਰ ਰਿਹਾ। ਪਰ ਬਾਅਦ ਚ ਜਦੋਂ ਉਹਨਾਂ ਗੋਲੀਆਂ ਮਾਰਨੀ ਸ਼ੁਰੂ ਕਰਤੀ, ਇਹ ਏਕੇ ਸਤਾਲੀ ਵੈਪਨ ਜਾਂ ਜਿਹੜੇ ਵੀ ਉਹਨਾਂ ਕੋਲ ਵੈਪਨ ਸੀ, ਮਤਲਬ ਕਿ ਖਾਲੀ ਹੱਥ ਵਾਲੇ ਬੰਦਿਆਂ ਨੂੰ ਮਾਰਿਆ। ਫਿਰ ਕਿਹਾ ਕਿ ਮਾਰਿਆ ਕਿ ਤੁਸੀਂ ਕਿਹੜੇ ਹੋ, ਕਲਮਾ ਪੜ੍ਹ ਕੇ ਸੁਣਾਓ, ਕੀ ਮਤਲਬ ਬਣਿਆ ਕਲਮਾ ਪੜ੍ਹ ਕੇ ਸੁਣਾਉਣ ਦਾ? ਉਗਰਵਾਦ ਦਾ ਕਹਿੰਦੇ ਧਰਮ ਨਹੀਂ ਹੁੰਦਾ, ਪਰ ਉਹਨਾਂ ਨੇ ਸਾਬਿਤ ਕਰਤਾ ਧਰਮ ਹੈਗਾ ਵਾ। ਕਿਉਂ ਉਹਨਾਂ ਨੇ ਗੋਲੀਆਂ ਮਾਰੀਆਂ ਇਹਨਾਂ ਤੇ ਹਿੰਦੂਆਂ ਨੂੰ? ਕਿਸੇ ਹੋਰ ਨੂੰ ਕਿਉਂ ਨਹੀਂ ਟਾਰਗੇਟ ਕੀਤਾ, ਹਿੰਦੂਆਂ ਨੂੰ ਕਿਉਂ ਟਾਰਗੇਟ ਕੀਤਾ? ਇਹਦਾ ਕੀ ਮਤਲਬ ਹੈ? ਉਹਨਾਂ ਨੇ ਮੈਸੇਜ ਕਨਵੇ ਕੀਤਾ ਕਿ ਉਹ ਕੌਮ ਹਿੰਦੂਆਂ ਨਾਲ ਨਫ਼ਰਤ ਕਰਦੀ ਆ, ਹਿੰਦੂਆਂ ਨੂੰ ਬਰਦਾਸ਼ਤ ਨਹੀਂ ਕਰਦੀ, ਇਸ ਕਰਕੇ ਉਹਨਾਂ ਨੂੰ ਮਾਰਨ ਵਾਸਤੇ ਨਿਹੱਥੇ ਨੌਜਵਾਨਾਂ ਨੂੰ ਮਾਰਿਆ। ਸਭ ਤੋਂ ਵੱਡੀ ਗੱਲ ਹੋਰ ਜਿਹੜੀ ਤੁਹਾਡੇ ਮੈਂ ਚੈਨਲ ਰਾਹੀਂ ਕਰਦਾ, ਜਿਹੜੀ ਲੇਡੀਜ਼ ਉੱਥੇ ਖੜੀਆਂ ਸੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਘਰ ਵਾਲੇ ਨੂੰ ਮਾਰਤਾ। ਲੇਡੀਜ਼ ਨੇ ਕਿਹਾ ਤੁਸੀਂ ਮੇਰੇ ਹਸਬੰਡ ਨੂੰ ਮਾਰਤਾ, ਮੈਨੂੰ ਮਾਰ ਦਿਓ। ਕਹਿੰਦੇ ਨਹੀਂ, ਤੂੰ ਜਾ ਕੇ ਮੋਦੀ ਸਾਹਿਬ ਨੂੰ ਕਹਿ ਦੇ ਕਿ ਆਪਾਂ ਕਾਂਡ ਕਰਤਾ, ਆਪਾਂ ਮਾਰਤਾ। ਜਿਹੜੇ ਬੱਚੇ ਸਾਹਮਣੇ ਜਾਂ ਜਿਹੜੀ ਵਾਈਫ ਦੇ ਸਾਹਮਣੇ ਜਿਹੜੇ ਘਰ ਵਾਲੇ ਨੂੰ ਮਾਰਿਆ, ਕਿਆ ਉਹ ਸਾਰੀ ਜ਼ਿੰਦਗੀ ਗੱਲ ਨੂੰ ਭੁੱਲ ਸਕਦੀ ਹੈ? ਕਿਆ ਉਹਦੇ ਬੱਚੇ ਇਸ ਗੱਲ ਨੂੰ ਭੁੱਲ ਸਕਦੇ ਕਿ ਮੇਰੇ ਸਾਹਮਣੇ ਮੇਰੇ ਫਾਦਰ ਨੂੰ ਮਾਰਿਆ? ਨਹੀਂ ਭੁੱਲ ਸਕਦੇ।
ਨਹੀਂ ਭੁੱਲ ਸਕਦੇ।
ਫਿਰ ਧਰਮ ਦੇ ਨਾਂ 'ਚ ਮਾਰਨਾ।
ਹੂੰ
ਜਿਸ ਟਾਈਮ ਮੈਂ ਆ ਬਾਈ ਤਰੀਕ ਦੀ ਘਟਨਾ ਮੈਂ ਜਿਸ ਟਾਈਮ ਮੈਂ ਘਟਨਾ ਦਾ ਪਤਾ ਲੱਗਿਆ, ਆਤਮਾ ਦਿਲ ਮੇਰੇ ਛਲਨੀ ਹੋ ਗਿਆ, ਮੇਰੇ ਕੋਲ ਵਰਡਸ ਨਹੀਂ ਹੈ, ਮੇਰੇ ਕੀ ਛਲਨੀ ਹੋ ਗਏ।
ਝੰਜੋ ਝੰਜੋੜਿਆ ਗਿਆ ਮਤਲਬ।
ਮਤਲਬ ਕਿ ਇਸ ਟਾਈਮ ਮੈਂ ਤੁਹਾਡੇ ਨਾਲ ਗੱਲ ਕਰਦਾ, ਮੇਰੇ ਸਾਰੇ ਰੂਟਸ ਕਰ ਰਹੇ ਹੋ ਰਿਹਾ, ਅੰਨਾ ਗੁੱਸਾ ਅਵੇਸ਼ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਬਹੁਤ ਘਟੀਆ ਹਰਕਤ ਹੈ। ਜੇ ਪਾਕਿਸਤਾਨ 'ਚ ਨਹੀਂ ਦਮ ਹੈ, ਮੈਂ ਆਪਣੇ ਵੱਲੋਂ ਕਹਿੰਦਾ ਮੇਰੀ ਵੀਡੀਓ ਵਾਇਰਲ ਕੀਤੀ ਜਾਵੇ, ਸਾਨੂੰ ਟਾਈਮ ਦੇ ਦੇ, ਆਪਾਂ ਪਾਕਿਸਤਾਨ ਨਾਲ ਲੜਨ ਨੂੰ ਤਿਆਰ ਹਾਂ।
ਬਿਲਕੁਲ ਬਿਲਕੁਲ
ਮੇਰੀ ਗੱਲ, ਮੈਂ ਆਮ ਨਾਗਰਿਕ ਹਾਂ, ਹਿੰਦੁਸਤਾਨੀ ਹਾਂ, ਹਿੰਦੂ ਦਾ ਨਾਗਰਿਕ ਹਾਂ, ਪਰ ਆਪਾਂ ਵੀ ਲੜਨ ਨੂੰ ਤਿਆਰ ਹਾਂ ਜਿੱਥੇ ਲੋੜ ਪਏਗੀ। ਆਪ ਸਾਡੀ ਛਾਤੀ ਗੋਲੀ ਖਾਣ ਨੂੰ ਵੀ ਤਿਆਰ ਹੈ, ਦਮ ਰੱਖਣ, ਸਾਨੂੰ ਟਾਈਮ ਦੇ ਦੇਣ।
ਬਿਲਕੁਲ ਬਿਲਕੁਲ ਬਿਲਕੁਲ। ਦੋਸਤੋ, ਜਦੋਂ ਉੱਥੇ ਇਹ ਘਟਨਾ ਹੁੰਦੀ ਹੈ, ਪੂਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਹਿੰਦੂ ਧਰਮ ਜਾਂ ਜਿੱਥੇ ਜਿੱਥੇ ਵੀ ਭਾਰਤੀ ਲੋਕ ਵਸਦੇ ਪਏ ਸੀ, ਉਹਨਾਂ ਦੇ ਜ਼ਿਹਨ ਦੇ ਵਿੱਚ ਬਾਰ-ਬਾਰ ਇੱਕ ਹੀ ਚੀਜ਼ ਆ ਰਹੀ ਸੀ ਵੀ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਕਿੱਡੀ ਕੁ ਤਗੜੀ ਜਿਹੜੀ ਏ ਉਹ ਗੱਲ ਸੀ ਕਿ ਇਸ ਤਰ੍ਹਾਂ ਉਹਨਾਂ ਨੇ ਕਰ ਦਿੱਤਾ। ਟੌਪਿਕ ਦੇ ਵਿੱਚ ਟੌਪਿਕ, ਕਿਉਂਕਿ ਅਸੀਂ ਇੱਕ ਟੌਪਿਕ ਦੇ ਵਿੱਚੋਂ ਹੀ ਜਿਹੜੇ ਸਵਾਲ ਲੈਣ ਦੀ ਕੋਸ਼ਿਸ਼ ਕਰਦੇ ਆ। ਧੀਰਜ ਜੀ ਨਾਲ ਜਿਹੜੀ ਗੱਲਬਾਤ ਚੱਲਦੀ ਪਈ ਹੈ ਵੀ ਆਪਾਂ ਇੱਥੇ ਹਿੰਦੂ ਮੁਸਲਮ ਦਾ ਜਿਹੜਾ ਉਹਨਾਂ ਨੇ ਰੌਲਾ ਖੜਾ ਕਰ ਦਿੱਤਾ, ਇੱਕ ਹਿੰਦੂ ਉਹਨੂੰ ਜਿਹੜੀ ਗੋਲੀ ਮਾਰੀ ਗਈ, ਸਪੈਸ਼ਲ ਪੁੱਛ ਕੇ ਗੋਲੀ ਮਾਰੀ ਗਈ ਵੀ ਤੂੰ ਹਿੰਦੂ ਹੈ ਕਿ ਜਾਂ ਮੁਸਲਮਾਨ ਹੈ, ਕਲਮੇ ਦੀ ਗੱਲਬਾਤ ਕੀਤੀ ਗਈ ਹੈ। ਦੂਸਰੇ ਪਾਸੇ ਧੀਰਜ ਜੀ ਜਿਹੜਾ ਆ ਉਹ ਕਸ਼ਮੀਰੀਆਂ ਦੇ ਉੱਤੇ ਵੀ ਉਹਨਾਂ ਦੇ ਕਾਰੋਬਾਰ ਨੂੰ ਲੈ ਕੇ ਵੀ ਜਿਹੜਾ ਆ ਇੱਕ ਬੜੀ ਵੱਡੀ ਜਿਹੜੀ ਟਿੱਪਣੀ ਹੋ ਜਾਂਦੀ ਹੈ, ਬੜਾ ਵੱਡਾ ਜਿਹੜਾ ਇੱਕ ਸਵਾਲ ਖੜਾ ਹੋ ਜਾਂਦਾ ਵੀ ਉੱਥੇ ਜਿੰਨੇ ਵੀ ਕਸ਼ਮੀਰੀ ਉਹ ਕਹਿ ਰਹੇ ਵੀ ਜਿਹੜੇ ਹਿੰਦੂ ਨੇ ਜਾਂ ਜਿਹੜੇ ਯਾਤਰੀ ਨੇ, ਸੈਲਾਨੀ ਨੇ, ਉਹ ਸਾਡੀ ਜਾਨ ਨੇ, ਕਿਉਂਕਿ ਉਹਨਾਂ ਦੇ ਸਿਰ ਤੇ ਸਾਡਾ ਰੋਜ਼ਗਾਰ ਜਿਹੜਾ ਚੱਲਦਾ ਆ। ਜੇ ਉਹਦੇ ਨਾਲ ਹੀ ਦੂਸਰਾ ਪੱਖ ਵੀ ਵੇਖ ਲਈਏ ਵੀ ਮੁਸਲਮਾਨ ਹੀ ਗੋਲੀ ਮਾਰਨ ਵਾਲੇ ਸੀ, ਤੇ ਜੇ ਕੁਝ ਹਿੰਦੂਆਂ ਨੂੰ ਬਚਾਇਆ ਗਿਆ ਤਾਂ ਉਹ ਵੀ ਮੁਸਲਮਾਨਾਂ ਭਰਾਵਾਂ ਵੱਲੋਂ, ਇੱਕ ਮੁਸਲਮਾਨ ਵੀਰ ਵੱਲੋਂ, ਆਦਿਲ ਨਾਂ ਦੇ ਲੜਕੇ ਵੱਲੋਂ ਜਿਹੜਾ ਆ ਇੱਕ ਬੱਚੇ ਨੂੰ ਮੋਢੇ ਤੇ ਚੁੱਕ ਕੇ ਦੌੜਦੇ ਹੋਏ ਵੀ ਦਿਖਾਇਆ ਜਾਂਦਾ ਆ। ਉਹ ਸਾਰੀ ਗੱਲਬਾਤ ਵੀ ਆਉਂਦੀ। ਤੇ ਕੀ ਆਪਾਂ ਇੱਥੇ ਮਤਲਬ ਕੀ ਸੋਚੀਏ ਕਿ ਇੱਕ ਹਿੰਦੂ ਨੂੰ ਮਾਰਨ ਵਾਲਾ ਵੀ ਮੁਸਲਮਾਨ, ਜਿਹੜਾ ਆਪਾਂ ਕਸ਼ਮੀਰੀ ਵੀ ਕਹਿ ਸਕਦੇ ਹਾਂ ਜਾਂ ਆਊਟ ਆਫ ਕਸ਼ਮੀਰ ਤੋਂ ਵੀ ਕਹਿ ਸਕਦੇ ਹਾਂ, ਤੇ ਇੱਕ ਹਿੰਦੂ ਨੂੰ ਬਚਾਉਣ ਵਾਲਾ ਵੀ ਜਿਹੜਾ ਆ ਉਹ ਮੁਸਲਮਾਨ ਕਸ਼ਮੀਰੀ, ਇਹ ਦੋਨਾਂ ਪੱਖਾਂ ਨੂੰ ਤੁਸੀਂ ਕੀ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਕਿ ਬਲੈਕ ਸ਼ੀਪ ਸਾਰਿਆਂ ਚ ਹੁੰਦੀ ਆ, ਕਾਲੀ ਭੇਡਾਂ।
ਹੂੰ
ਅੱਛੇ ਨੜਿੰਨਵੇਂ ਪਰਸੈਂਟ ਹੋਣਗੇ, ਇੱਕ ਪਰਸੈਂਟ ਚੰਗੇ ਲੋਕ ਵੀ ਹੋਣਗੇ। ਜਿਹੜੇ ਚੰਗੇ ਲੋਕ ਸੀ ਉਹਨਾਂ ਚੰਗਾ ਕੰਮ ਕੀਤਾ, ਜਿਹੜੇ ਮਾੜੇ ਲੋਕ ਸੀ ਉਹ ਤੁਹਾਡੇ ਸਾਹਮਣੇ ਆ। ਵਰਲਡ ਵਾਈਡ ਗੱਲ ਹੈ, ਯੂ ਐਸ ਏ, ਹਰ ਕੰਟਰੀ ਨੇ ਇੰਡੀਆ ਨੂੰ ਸਪੋਰਟ ਕੀਤਾ ਕਿ ਆ ਜਿਹੜਾ ਕਾਰਨਾਮਾ ਪਾਕਿਸਤਾਨ ਨੇ ਕੀਤਾ ਹੈ, ਬਹੁਤ ਨਿੰਦਾਜਨਕ ਹੈ, ਬਹੁਤ ਮਾੜਾ ਵਾ, ਇਹ ਨਹੀਂ ਹੋਣਾ ਚਾਹੀਦਾ। ਦੇਖੋ, ਕਿਸੇ ਨੂੰ ਮਾਰ ਦੇਣਾ, ਜਦੋਂ ਇੱਕ ਬੰਦਾ ਮਰਦਾ, ਇੱਕ ਬੰਦਾ ਨਹੀਂ ਮਰਦਾ, ਉਹ ਕਿਸੇ ਦਾ ਭਰਾ ਸੀ, ਕਿਸੇ ਦਾ ਹਸਬੰਡ ਸੀ, ਕਿਸੇ ਦਾ ਪੁੱਤਰ ਸੀ, ਕਿਸੇ ਦਾ ਭਰਾ ਸੀ। ਕਿੰਨੇ ਲੋਕ ਉਹਦੇ ਚ ਮਰਦੇ ਆ, ਕਿੰਨਾ ਲੋਕ ਪ੍ਰਭਾਵਿਤ ਹੁੰਦੇ ਆ। ਇਹ ਜਿਹੜੇ ਲੋਕ ਮਰੇ ਆ, ਬਾਕੀ ਇੰਜਰਡ ਕਿੰਨੇ ਹੋਏ? ਬਾਕੀ ਜਿਹੜੀ ਗੱਲਾਂ ਤੁਸੀਂ ਕਹਿ ਰਹੇ ਹੋ, ਐਸ ਪਰ ਸੋਰਸ ਮੇਰੀ ਨੌਲੇਜ ਨਹੀਂ ਹੈ ਕਿ ਕੀ ਹੈ, ਕਿੱਦਾਂ। ਮੈਂ ਮੈਂ ਤੁਹਾਡੀ ਇੱਕ ਛੋਟੀ ਜਿਹੀ ਟਿੱਪਣੀ ਕਰਨ ਲੱਗਾ ਕਿ ਮੈਂ ਲਾਸਟ ਮੰਥ ਸ਼੍ਰੀਨਗਰ ਗਿਆ, ਉੱਥੇ ਡਲ ਲੇਕ 'ਚ ਮੈਂ ਬੋਟ ਕਰ ਰਿਹਾ, ਡਲ ਲੇਕ 'ਚ ਘੁੰਮ ਰਿਹਾ ਸੀ। ਮੇਰੇ ਕੋਲ ਇੱਕ ਬੰਦਾ ਆਇਆ ਕੋਈ ਸਮਾਨ ਵੇਚਣ ਵਾਸਤੇ। ਪੰਜ ਦਸ ਮਿੰਟ ਉਹਨੇ ਮੈਨੂੰ ਕਿਹਾ ਜੀ ਸਮਾਨ ਲੈ ਲਓ, ਸਮਾਨ ਲੈ ਲਓ। ਉਹ ਆਲਰੇਡੀ ਮੈਂ ਇੱਕ ਦਿਨ ਪਹਿਲਾਂ ਡਲ ਲੇਕ 'ਚ ਲੈ ਚੁੱਕਿਆ ਸੀ। ਉਹ ਫਿਰ ਮੈਨੂੰ ਮੇਰੇ ਪਿੱਛੇ ਪੈ ਗਿਆ, ਸਮਾਨ ਲਓ ਲਓ। ਮੈਂ ਉਹਨੂੰ ਮਨਾ ਕੀਤਾ ਪੰਜ ਦਸ ਮਿੰਟ, ਮੈਂ ਕਿਹਾ ਦੋਸਤ, ਮੈਂ ਲੈ ਚੁੱਕਿਆ ਸਮਾਨ, ਮੈਂ ਹੁਣ ਇਹ ਸਮਾਨ ਨਹੀਂ ਲੈਣਾ। ਉਹ ਮੇਰੇ ਨਾਲ ਔਖਾ ਹੋਣ ਲੱਗ ਪਿਆ, ਕਹਿੰਦਾ ਇਹ ਕਸ਼ਮੀਰ ਹਮਾਰਾ ਹੈ। ਔਖੇ ਹੋ ਗਏ ਜਦੋਂ ਲੜਨ ਦੇ ਮੂਡ 'ਚ। ਚਲੋ ਆਪਾਂ ਵੀ ਪਰਮਾਤਮਾ ਕੋਲ ਡਰ ਕੇ ਰਹੀਦਾ, ਪਰ ਮੈਂ ਡਰਨਾ ਉਚਿਤ ਨਹੀਂ ਸਮਝਿਆ। ਮੈਂ ਉਹਨੂੰ ਕਿਹਾ, ਸ਼੍ਰੀਮਾਨ ਜੀ, ਕਸ਼ਮੀਰ ਵੀ ਹਮਾਰਾ ਹੈ ਜੇ ਹਿੰਦੁਸਤਾਨ ਵੀ ਹਮਾਰਾ ਹੈ।
ਬਿਲਕੁਲ ਹਮਾਰਾ, ਬਿਲਕੁਲ।
ਇਹ ਇੱਕ ਮਹੀਨੇ ਪਹਿਲੇ ਮੇਰੇ ਨਾਲ ਘਟਨਾ ਵਾਪਰੀ, ਇੱਕ ਮਹੀਨੇ ਪਹਿਲੇ ਮੈਂ ਸ਼੍ਰੀਨਗਰ ਗਿਆ ਸੀ। ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਲੋਕ ਉੱਥੇ ਥ੍ਰੈਟ ਕਰਦੇ ਆ, ਸਾਨੂੰ ਲੁੱਟਦੇ ਆ। ਕੁਝ ਲੋਕ ਚੰਗੇ ਹੋਣਗੇ, ਮੈਂ ਸਾਰਿਆਂ ਨੂੰ ਕਮਿਊਨਿਟੀ ਨੂੰ ਨਹੀਂ ਕਹਿੰਦਾ ਕਿ ਸਾਰੇ ਲੋਕ ਗੰਦੇ ਆ।
ਧੀਰਜ ਜੀ, ਬਹੁਤ ਜ਼ਿਆਦਾ ਜੇ ਤਾਂ ਆਪਾਂ ਪਹਿਲਗਾਮ ਨੂੰ ਲੈ ਲਈਏ, ਹਿੰਦੂ ਮੁਸਲਮ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਗਈ, ਦੁਸ਼ਮਣ ਦੇਸ਼ਾਂ ਵੱਲੋਂ ਜਿਹੜਾ ਹੈ ਇਹ ਟਾਰਗੇਸ਼ਨ ਜਿਹੜੀ ਕੀਤੀ ਜਾ ਰਹੀ ਹੈ। ਉਹਦੇ ਵਿਚਾਲੇ ਹੀ ਕੁਝ ਦਿਨ ਪਹਿਲਾਂ ਹੀ ਇੱਕ ਜਿਹੜੀ ਇਹ ਤਸਵੀਰ ਸਾਂਝੀ ਕੀਤੀ ਜਾਂਦੀ ਹੈ YouTube ਦੇ ਉੱਤੇ ਜਾਂ ਹੋਰ ਦੇ ਉੱਤੇ, ਜਿਹਦੇ ਚ ਟੀ ਸੀਰੀਜ਼ ਦਾ ਲੋਗੋ ਲਗਾ ਕੇ ਅਮੀਰ ਖਾਨ ਨੂੰ ਬਾਬੇ ਨਾਨਕ ਦਾ ਜਿਹੜਾ ਆ ਰੂਪ ਦਿਖਾਇਆ ਗਿਆ ਆ। ਹਾਲਾਂਕਿ ਜਿਵੇਂ ਕਿ ਸਾਰਿਆਂ ਨੂੰ ਪਤਾ ਆ ਵੀ ਸਿੱਖ ਧਰਮ ਦੇ ਨਾਲ ਇਹੋ ਜਿਹੀਆਂ ਛੇੜਖਾਨੀਆਂ ਨਹੀਂ ਕਰਨੀਆਂ ਚਾਹੀਦੀਆਂ, ਪਰ ਉਧਰੋਂ ਪਹਿਲਗਾਮ ਵਾਲੀ ਘਟਨਾ ਹਿੰਦੂ ਸਿੱਖ ਦੇ ਉੱਤੇ ਆ ਜਾਂਦੀ, ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਆ ਜਾਂਦੀ ਹੈ। ਦੂਸਰੀ ਘਟਨਾ ਜਿਹੜੀ ਇਹ ਕਿਸੇ ਨੇ ਤਸਵੀਰ ਬਣਾ ਕੇ ਜਿਹੜੀ ਇਹ ਪਾ ਦਿੱਤੀ ਤੇ ਸਿੱਖਾਂ ਨੂੰ ਜਿਹੜਾ ਆ ਉਹ ਕਰਨਾ ਸ਼ੁਰੂ ਕਰ ਦਿੱਤਾ, ਤੰਗ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਮੈਂਟਲ ਨੂੰ ਜਿਹੜਾ ਚੇਂਜ ਕਰਨਾ ਸ਼ੁਰੂ ਕਰ ਦਿੱਤਾ, ਭੜਕਾਊ ਤਸਵੀਰ। ਇੱਥੋਂ ਕੀ ਲੱਗਦਾ ਆ ਵੀ ਦੇਸ਼ ਦੇ ਵਿੱਚ ਜਿਹੜੀ ਕੋਈ ਸਾਜ਼ਿਸ਼ ਧਰਮਾਂ ਨੂੰ ਲੜਾ ਕੇ ਬਾਹਰੀ ਜਿਹੜੀਆਂ ਤਾਕਤਾਂ ਨੇ ਉਹ ਕੰਮ ਕਰਦੀ ਪਈ, ਕੀ ਕਹਿਣਾ ਚਾਹੋਗੇ ਇਹਦੇ ਉੱਤੇ?
ਦੇਖੋ ਜੀ, ਜਿਹੜੀ ਤੁਸੀਂ ਗੱਲ ਕੀ ਹੈ ਬਾਬਾ ਨਾਨਕ ਜੀ ਦੀ, ਉਹ ਮੈਂ ਨਾ ਆਪਣੇ YouTube ਜਾਂ ਦੂਜੇ ਚੈਨਲਾਂ 'ਤੇ ਦੇਖਿਆ, ਪਰ ਉਹ 'ਚ ਕਿਤੇ ਪੋਸਟ ਪਈ ਦੀ ਸੀ ਕਿ ਇਹ ਕਿਸੇ ਨੇ ਫੇਕ ਬਣਾਈ ਹੈ।
ਬਿਲਕੁਲ, ਹਾਂਜੀ।
ਹਨਾ, ਤਾਂ ਚਲੋ ਪ੍ਰਮਾਤਮਾ ਕਰੇ ਫੇਕ ਹੀ ਬਣਾਈ ਹੋਏ, ਹਨਾ। ਤੇ ਬਾਕੀ ਵਿਦੇਸ਼ੀ ਤਾਕਤਾਂ ਤਾਂ ਹੈ ਹੀ ਆ ਜਿਹੜੇ ਧਰਮ ਦੇ ਨਾਂ 'ਚ ਭਾਰਤ ਵਾਸੀਆਂ ਨੂੰ ਲੜਾਉਂਦੀ ਪਈ ਹੈ। ਸਾਨੂੰ ਧਰਮ ਦੇ ਨਾਂ 'ਚ ਨਹੀਂ ਲੜਨਾ ਚਾਹੀਦਾ, ਸਾਨੂੰ ਆਪਸੀ ਭਾਈਚਾਰੇ ਨਾਲ ਰਹਿਣਾ ਚਾਹੀਦਾ ਵਾ, ਕਿਉਂਕਿ ਸਭ ਤੋਂ ਪਹਿਲਾਂ ਧਰਮ ਇਨਸਾਨੀਅਤ ਹੈ, ਇਨਸਾਨੀਅਤ ਉੱਪਰ ਕੁਝ ਨਹੀਂ ਹੈ। ਠੀਕ ਹੈ ਨਾ? ਜਦੋਂ ਆਪਾਂ ਇਨਸਾਨੀਅਤ ਨੂੰ ਛੱਡ ਕੇ ਆਪਾਂ ਧਰਮ ਦੇ ਬਣ ਜਾਂਦੇ ਆ, ਉਹ ਫਿਰ ਨੁਕਸਾਨ ਹੁੰਦਾ ਹੈ।
ਬਿਲਕੁਲ, ਮੈਂ ਵੀ ਉਸੇ ਗੱਲ ਤੇ ਹੀ ਕਹਿਣਾ ਚਾਹੁੰਦਾ ਕਿ ਆਵਾਮ ਜਿਹੜਾ ਆ ਉਹ ਬਹੁਤ ਜਲਦ ਜਿਹੜਾ ਆ ਉਹ ਭੜਕ ਜਾਂਦਾ ਆ।
ਸਾਰੀਆਂ ਗੱਲਾਂ ਦਾ ਜੇਕਰ ਆਪਾਂ ਨਿਚੋੜ ਕੱਢ ਲਈਏ ਤੇ ਜੇ ਆਪਾਂ ਸੋਚੀਏ ਕਿ ਆਪਣੇ ਜਜ਼ਬਾਤਾਂ ਤੇ ਕੰਟਰੋਲ ਰੱਖਣਾ ਚਾਹੀਦਾ ਆ, ਸਾਰਾ ਕੁਝ ਜਾਂਚ ਪਰਖ ਕੇ ਫੇਰ ਹੀ ਸਾਨੂੰ ਕਦਮ ਜਿਹੜੇ ਚੁੱਕਣੇ ਚਾਹੀਦੇ, ਨਾ ਕਿ ਆਪਣੇ ਆਲੇ ਦੁਆਲੇ ਦਾ ਮਾਹੌਲ ਦੂਰ ਦੀਆਂ ਗੱਲਾਂ ਨੂੰ ਲੈ ਕੇ ਖਰਾਬ ਕਰ ਪਈਏ ਵੀ ਆਪਣੇ ਭਾਈਚਾਰੇ ਨੂੰ ਜਿਹੜਾ ਹੈ ਗੜਬੜ ਦੇ ਵਿੱਚ ਕਰ ਲਈਏ।
ਬਿਲਕੁਲ ਸਹੀ, ਬਿਲਕੁਲ।
ਧੀਰਜ ਜੀ, ਜਿਵੇਂ ਕਿ ਮੈਂ ਗੱਲ ਕਰਦਾ ਪਿਆ ਵੀ ਸਿੱਖੀਜ਼ਮ ਨੂੰ ਵੀ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੂਜੇ ਪਾਸੇ ਬਟਾਲਾ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਉਹ ਮਸੀਹ ਭਾਈਚਾਰੇ ਨੇ ਵੀ ਜਿਹੜੀ ਹੈ ਉਹ ਆਪਣਾ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਵੀ ਇੱਕ ਬਾਦਸ਼ਾਹ ਨਾਂ ਦੇ ਸਿੰਗਰ ਨੇ ਜਿਹੜਾ ਆ ਉਹ ਯਿਸੂ ਮਸੀਹ ਦੇ ਉੱਤੇ ਕੁਝ ਇਸ ਤਰ੍ਹਾਂ ਦਾ ਗੀਤ ਗਾ ਦਿੱਤਾ, ਜਿਹਨੂੰ ਲੈ ਕੇ ਉਹ ਵੀ ਇਹ ਚੀਜ਼ਾਂ ਨੂੰ ਤੇ ਬਾਰ-ਬਾਰ ਬਾਰ-ਬਾਰ ਜਿਹੜਾ ਆ ਕਿਸੇ ਨਾ ਕਿਸੇ ਧਰਮ ਨੂੰ ਲੈ ਕੇ ਭੜਕਾਉਣਾ ਜਾਂ ਉਸ ਚੀਜ਼ ਨੂੰ ਸਾਹਮਣੇ ਲਿਆਉਣਾ ਤੇ ਜ਼ਿਆਦਾਤਰ ਧਰਮਾਂ ਨੂੰ ਹੀ ਲੜਾ ਕੇ ਤੇ ਇਹ ਜਿਹੜੀ ਰੋਟੀਆਂ ਸੇਕੀਆਂ ਜਾਂਦੀਆਂ ਨੇ। ਤੁਸੀਂ ਬਾਕੀ ਆਪਾਂ ਕਹਿਣਾ ਨਹੀਂ ਚਾਹੁੰਦੇ ਡਾਇਰੈਕਟ ਟੂ ਥਰੂ ਵੀ ਕੀ ਹੋ ਰਿਹਾ ਆ, ਕਿਸ ਤਰ੍ਹਾਂ ਹੋ ਰਿਹਾ ਆ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਪਰਸਨਲ ਵਿਊ ਹੈ ਜੀ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਸਾਰੇ ਧਰਮ ਸੇਮ ਹੈ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਕਿਸੇ ਧਰਮ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਜਿਹੜੇ ਮੂਰਖ ਲੋਕ, ਕੋਈ ਮੂਰਖ ਲੋਕ ਕਿਸੇ ਧਰਮ ਨੂੰ ਮਾੜਾ ਬੋਲਦੇ ਹੈ ਤਾਂ ਉਹ ਆਪਣੇ ਧਰਮ ਦੀ ਕੀ ਰਿਸਪੈਕਟ ਕਰਨਗੇ?
ਬਿਲਕੁਲ।
ਇਸ ਲਈ ਸਾਨੂੰ ਸਾਰਿਆਂ ਨੂੰ ਹੀ ਹਰ ਧਰਮ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਪ੍ਰਣਾਮ ਕਰਨਾ ਚਾਹੀਦਾ, ਕਿਸੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਜਿਹੜੇ ਗਲਤ ਬੋਲਦੇ ਆ ਬਹੁਤ ਮਾੜੀ ਗੱਲ ਹੈ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜਾ ਭਗਵਾਨ ਨੂੰ, ਪ੍ਰਮਾਤਮਾ ਨੂੰ ਗਲਤ ਬੋਲੇਗਾ ਉਹਦਾ ਭਲਾ ਨਹੀਂ ਹੋ ਸਕਦਾ, ਕੋਈ ਵੀ ਹੈਗਾ। ਤੇ ਸਾਨੂੰ ਪੈਸੇ ਕਮਾਉਣ ਵਾਸਤੇ ਤੇ ਵੈਸੇ ਹੀ ਗਲਤ ਨਹੀਂ ਕੰਮ ਕਰਨੇ ਚਾਹੀਦੇ।
ਹੂੰ ਬਿਲਕੁਲ।
ਹਾਂਜੀ
ਅ ਦਿਲ ਜੀ, ਇਹਦੇ ਚ ਮੈਂ ਵੀ ਦੇਖਿਆ ਵੀ ਆਪਾਂ ਦੁਬਾਰਾ ਤੋਂ ਜੇ ਮੁੱਦੇ ਤੇ ਗੱਲ ਕਰ ਲਈ ਵੀ ਪਹਿਲਗਾਮ ਵਾਲੀ ਘਟਨਾ, ਉਸ ਤੋਂ ਬਾਅਦ ਅਸੀਂ ਵੀ ਹਿੰਦੂ ਆ, ਠੀਕ ਆ, ਤੁਸੀਂ ਵੀ ਸਨਾਤਨ ਦੇ ਨਾਲ ਹਿੰਦੂ ਧਰਮ ਦੇ ਨਾਲ ਜਿਹੜਾ ਆ ਰਿਲੇਟਡ ਹੋ, ਤੇ ਉੱਥੇ ਆਪਾਂ ਕਈ ਥਾਵਾਂ ਦੇ ਵਿੱਚ ਵੇਖਿਆ ਜਿੱਦਾਂ ਕਿ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਬੰਗਾਲ ਦੇ ਵਿੱਚ ਵੀ ਜਿਹੜਾ ਆ ਉਹਨਾਂ ਦੇ ਉੱਤੇ ਬੜਾ ਤਸ਼ੱਦਦ ਕੀਤਾ ਜਾ ਰਿਹਾ ਆ, ਉੱਥੇ ਵੀ ਮੁਸਲਿਮ ਕਮਿਊਨਿਟੀ ਬਹੁਤ ਜ਼ਿਆਦਾ ਆ।
ਜੀ ਜੀ।
ਉਸ ਚੀਜ਼ ਨੂੰ ਵੇਖ ਕੇ, ਪਹਿਲਗਾਮ ਵਾਲੀ ਚੀਜ਼ ਨੂੰ ਵੀ ਵੇਖ ਕੇ ਜਦੋਂ ਸਾਡੀਆਂ ਵੀ ਜਿਹੜੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਠੇਸ ਹੋ ਜਾਂਦੀਆਂ ਨੇ, ਠੇਸ ਪਹੁੰਚਦੀ ਕਿਤੇ ਨਾ ਕਿਤੇ, ਜਿਹੜਾ ਹਾਰਟ ਹਾਰਟਿੰਗ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ।
ਪਰ ਅਸੀਂ ਜਿਹੜਾ ਮੈਸੇਜ ਕਨਵੇ ਕਰਨਾ ਚਾਹੁੰਦੇ ਆ ਕਿ ਉੱਥੇ ਬਹੁਤ ਸਾਰੇ ਦਿੱਲੀ ਦੇ ਵਿੱਚ ਦੇਖਿਆ ਵੀ ਹਿੰਦੂਆਂ ਨੇ ਰਾਹ ਜਾਂਦੇ ਮੁਸਲਿਮਾਂ ਨੂੰ ਘੇਰ ਕੇ, ਲੜਕਿਆਂ ਨੂੰ ਘੇਰ ਕੇ ਜਿਹੜਾ ਆ ਉਹ ਤਾੜਨਾ ਕਰਨੀ ਸ਼ੁਰੂ ਕਰ ਦਿੱਤੀ ਕਿ ਤੁਸੀਂ ਵੀ ਜੈ ਸ਼੍ਰੀ ਰਾਮ ਬੋਲੋ, ਨਹੀਂ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਿਆਂਗੇ। ਤੇ ਮੈਂ ਤੁਹਾਡੇ ਥਰੂ ਜਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੇਕਰ ਉਹਨਾਂ ਨੇ ਇਸ ਤਰ੍ਹਾਂ ਦੀ ਮੂਰਖਤਾ ਕੀਤੀ ਹੈ ਤੇ ਕੀ ਸਾਨੂੰ ਵੀ ਗਲੀਆਂ ਗਲੋਚਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦਾ ਕੰਮ ਕਰਕੇ ਤੇ ਇਹ ਕੰਮ ਕਰਨਾ ਚਾਹੀਦਾ ਕਿ ਜਿਹੜੇ ਸਾਡੀ ਵੀ ਕਮਿਊਨਿਟੀ ਉਹਨਾਂ ਚੀਜ਼ਾਂ ਦੇ ਵਿੱਚ ਬਦਨਾਮ ਹੋਵੇ?
ਦੇਖੋ ਜੀ, ਟੀਵੀ ਚੈਨਲਾਂ ਤੋਂ ਤੁਸੀਂ ਬੰਗਾਲ ਦੇ ਹਾਲਾਤ ਦੇਖੇ ਹੀ ਹੈ, ਉੱਥੇ ਹਿੰਦੂਆਂ ਨਾਲ ਕੀ ਹੋਇਆ, ਉਹਨਾਂ ਦੇ ਘਰ ਸਾੜਤੇ, ਰੇਪ ਹੋਏ, ਹਾਂਜੀ, ਬੰਦੇ ਮਾਰਤੇ, ਜੋ ਬਦ ਤੋਂ ਬਦਤਰ ਹਿੰਦੂ ਦੇ ਹਾਲਾਤ ਉੱਥੇ ਹੋ ਸਕਦੀ ਉਹ ਕੀਤੀ ਗਈ।
ਹੂੰ ਬਿਲਕੁਲ। ਹੂੰ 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 ਹੂੰ
ਪਹਿਲਾਂ ਤੇ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਬੰਗਾਲ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਣਾ ਬਹੁਤ ਜ਼ਰੂਰੀ ਹੈ। ਉੱਥੇ ਰਾਸ਼ਟਰਪਤੀ ਸ਼ਾਸਨ 'ਚ ਪਤਾ ਨਹੀਂ ਕਿਉਂ ਡਿਲੇ ਕਰਦੇ ਆ, ਪਰ ਉੱਥੇ ਰਾਸ਼ਟਰਪਤੀ ਸ਼ਾਸਨ ਲਗਾਉਣਾ ਚਾਹੀਦਾ ਜੋ ਉੱਥੇ ਦੀ ਪੋਜੀਸ਼ਨ ਹੈਗੀ ਹੈ। ਸੈਕਿੰਡ, ਜਿਹੜੀ ਤੁਸੀਂ ਦਿੱਲੀ ਵਾਲੀ ਗੱਲ ਕਹਿ ਰਹੇ ਹੋ, ਮੇਰੇ ਖਿਆਲ ਨਾਲ ਹਰ ਕੰਮ ਐਜ਼ ਪਰ ਲਾਅ ਹੀ ਹੋਣਾ ਚਾਹੀਦਾ ਵਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤੇ ਥਾਣੇ ਬਣੇ ਆ, ਕੋਰਟਸ ਬਣੀਆਂ ਵਾ, ਹਰ ਕੰਮ ਕੋਰਟਸ ਦੇ ਥਰੂ ਜਾਂ ਥਾਣੇ ਵਿੱਚ ਹੋਣਾ ਚਾਹੀਦਾ, ਕਿਉਂਕਿ ਸਾਨੂੰ ਕੋਰਟਸ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ।
ਕਾਨੂੰਨ ਦਾ ਸਹਾਰਾ ਲਵੇ।
ਕੋਰਟਸ ਤੇ ਆਪਾਂ ਬਹੁਤ ਲੋਕਾਂ ਨੂੰ ਨਿਆਂ ਵੀ ਦਿਵਾਉਂਦੇ ਆ ਤੇ ਲੋਕਾਂ ਨੂੰ ਮਿਲਦਾ ਵੀ ਹੈ, ਹਨਾ। ਇਸ ਕਰਕੇ ਕੁਝ ਗਲਤ ਕੰਮ ਨਹੀਂ ਕਰਨਾ ਚਾਹੀਦਾ, ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ ਤੇ ਥਾਣਿਆਂ 'ਚ ਜਾਓ, ਕੋਰਟ 'ਚ ਜਾਓ, ਤੁਹਾਨੂੰ ਰਿਲੀਫ, ਡੈਫੀਨਿਟ ਰਿਲੀਫ ਮਿਲੇਗਾ।
ਅਹ ਬਿਲਕੁਲ ਜੀ, ਅਹ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ ਇਹ ਤਸਵੀਰਾਂ। ਮੇਰੇ ਨਾਲ ਐਡਵੋਕੇਟ ਧੀਰਜ ਸ਼ਰਮਾ ਜੀ ਅਹ ਮੌਜੂਦ ਸੀ, ਜਿਨ੍ਹਾਂ ਨੇ ਜ਼ਿਆਦਾਤਰ ਅਹ ਜਿਹੜਾ ਆ ਨਿਚੋੜ ਕੱਢਦੇ ਹੋਏ ਇਹੀ ਗੱਲ ਕਹੀ ਹੈ ਵੀ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਆਫਤ ਬਣ ਜਾਂਦੀ ਹੈ, ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਤੇ ਉੱਥੇ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ। ਖੁਦ ਹੀ ਜਾ ਕੇ ਜਿਹੜਾ ਆ ਇਸ ਤਰ੍ਹਾਂ ਦੀ ਅਹ ਜਿਹੜੀ ਇਹ ਕੰਮ ਨਹੀਂ ਕਰਨਾ ਚਾਹੀਦਾ, ਜਿਹਦੇ ਨਾਲ ਸਾਡੀ ਆਪਣੀ ਵੀ ਬਦਨਾਮੀ ਹੋਵੇ ਤੇ ਅਸੀਂ ਕਿਸੇ ਨਾ ਕਿਸੇ ਅਹ ਜਾਲ ਸਾਜ਼ ਦਾ ਜਿਹੜਾ ਆ ਉਹ ਹਿੱਸਾ ਬਣ ਜਾਈਏ, ਤੇ ਕਾਨੂੰਨ ਦਾ ਸਹਾਰਾ ਲੈ ਕੇ ਹੀ ਸਾਨੂੰ ਜਿਹੜਾ ਆ ਅੱਗੇ ਵਧਣਾ ਚਾਹੀਦਾ। ਬਾਕੀ ਜਦੋਂ ਵੀ ਕਿਸੇ ਪਾਸੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਜਿਹੜੀ ਏ ਭਾਵੇਂ ਸਾਨੂੰ ਚੁੱਭਦੀ ਏ, ਭਾਵੇਂ ਸਾਡੇ ਉੱਤੇ ਉਹ ਗੱਲ ਜਿਹੜੀ ਏ ਬਹੁਤ ਜ਼ਿਆਦਾ ਪ੍ਰਭਾਵਿਤ ਸਾਨੂੰ ਕਰ ਜਾਂਦੀ ਏ, ਠੇਸ ਪਹੁੰਚਾ ਦਿੰਦੀ ਏ, ਹਰਟ ਕਰਦੀ ਏ, ਪਰ ਕਿਤੇ ਨਾ ਕਿਤੇ ਜਿਹੜਾ ਆ ਸਾਨੂੰ ਆਪਣੇ ਜਜ਼ਬਾਤਾਂ ਦੇ ਉੱਤੇ ਜਿਹੜਾ ਆ ਕੰਟਰੋਲ ਕਰਨਾ ਚਾਹੀਦਾ ਤਾਂ ਕਿ ਅਸੀਂ ਜਜ਼ਬਾਤੀ ਹੋ ਕੇ ਕੋਈ ਗਲਤ ਕਦਮ ਨਾ ਲੈ ਬੈਠੀਏ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।